ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ new recipe. ਅੱਜ ਅਸੀਂ ਬਣਾਵਾਂਗੇ ਪ੍ਰੋਟੀਨ ਨਾਲ ਭਰਪੂਰ pizza paratha. ਇਹ pizza paratha ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਤੇ ਨਾਲ ਦੀ ਨਾਲ ਇਹ ਪ੍ਰੋਟੀਨ ਨਾਲ ਭਰਪੂਰ ਵੀ ਹੈ। ਤੁਸੀਂ ਇਹ pizza paratha ਬਣਾ ਕੇ ਬੱਚਿਆਂ ਨੂੰ ਜ਼ਰੂਰ ਖਵਾਓ ਤੇ ਆਪ ਵੀ ਖਾਓ। ਇਹ pizza paratha ਸਿਰਫ ਅਸੀਂ ਇੱਕ ਚੀਜ਼ ਨਾਲ ਬਣਾਇਆ, ਤੁਸੀਂ ਵੀ ਇਸ ਨੂੰ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹੋ। pizza paratha ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਬਿਨਾਂ ਦੇਰੀ ਤੋਂ ਚਲੋ ਦੇਖਦੇ ਹਾਂ। pizza paratha ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਇੱਕ ਕੱਪ ਛੋਲਿਆਂ ਦੀ ਦਾਲ ਚਾਹੀਦੀ ਹੈ। ਅਸੀਂ ਇੱਕ ਕੱਪ ਛੋਲਿਆਂ ਦੀ ਦਾਲ ਲੈ ਲਈ ਹੈ। ਹੁਣ ਅਸੀਂ ਇੱਕ ਬਾਊਲ ਲਵਾਂਗੇ। ਇਹ ਇੱਕ ਕੱਪ ਛੋਲਿਆਂ ਦੀ ਦਾਲ ਨੂੰ ਆਪਾਂ ਨੇ ਇਸ ਬਾਊਲ ਵਿੱਚ ਪਾ ਦੇਣਾ ਤੇ ਇਹਦੇ ਵਿੱਚ ਇੱਕ ਗਿਲਾਸ ਆਪਾਂ ਨੇ ਪਾਣੀ ਦਾ ਪਾ ਦੇਣਾ। ਹੁਣ ਅਸੀਂ ਇਹਨੂੰ ਰੈਸਟ ਤੇ ਰੱਖ ਦੇਵਾਂਗੇ। ਇਹਨੂੰ ਆਪਾਂ ਨੇ ਭਿਓ ਕੇ ਰੱਖ ਦੇਣਾ। ਅਸੀਂ ਛੋਲਿਆਂ ਦੀ ਦਾਲ ਪਹਿਲਾਂ ਹੀ ਭਿਓ ਕੇ ਰੱਖੀ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣੀ ਦਾਲ ਭਿਓਈ ਹੋਈ ਸੀਗੀ। ਦਾਲਾਂ ਪ੍ਰੋਟੀਨ ਨਾਲ ਭਰਪੂਰ ਹੁੰਦੀਆਂ ਨੇ, ਇਹ ਤਾਂ ਸਾਨੂੰ ਸਭ ਨੂੰ ਪਤਾ ਹੈ, ਪਰ ਕਈ ਬੱਚੇ ਦਾਲ ਨਹੀਂ ਖਾਂਦੇ। ਤੁਸੀਂ ਇਸ ਤਰੀਕੇ ਨਾਲ pizza paratha ਬਣਾ ਕੇ ਖਵਾਓਗੇ ਤਾਂ ਉਹਨਾਂ ਨੂੰ ਪ੍ਰੋਟੀਨ ਦੀ ਕਮੀ ਵੀ ਨਹੀਂ ਹੋਵੇਗੀ। ਹੁਣ ਅਸੀਂ ਇਸ ਦਾਲ ਨੂੰ ਇੱਕ ਮਿਕਸੀ ਜਾਰ ਵਿੱਚ ਪਾ ਦੇਣਾ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਸ ਨੂੰ ਇੱਕ ਮਿਕਸੀ ਜਾਰ ਵਿੱਚ ਪਾ ਦੇਵਾਂਗੇ ਤੇ ਹੁਣ ਆਪਾਂ ਇਸ ਦਾਲ ਨੂੰ ਦਰਦਰਾ ਜਿਹਾ ਪੀਸ ਲੈਣਾ। ਹੁਣ ਤੁਸੀਂ ਦੇਖ ਸਕਦੇ ਹੋ ਦਾਲ ਨੂੰ ਆਪਾਂ ਨੇ ਦਰਦਰਾ ਜਿਹਾ ਪੀਸ ਲਿਆ ਹੈ। ਹੁਣ ਅਸੀਂ ਇਹਨੂੰ ਇੱਕ ਬਾਊਲ ਵਿੱਚ ਕੱਢ ਲਵਾਂਗੇ। ਦਾਲ ਦਾ ਆਪਾਂ ਨੇ ਜ਼ਿਆਦਾ ਪੇਸਟ ਨਹੀਂ ਬਣਾਉਣਾ, ਇਸ ਨੂੰ ਆਪਾਂ ਨੇ ਦਰਦਰਾ ਜਿਹਾ ਹੀ ਪੀਸਣਾ ਹੈ। ਦਾਲ ਆਪਣੀ ਪੀਸ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਰਹਿੰਦੇ ਬੇਸਿਕ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਕਟਿਆ ਹੋਇਆ ਪਿਆਜ਼, ਬਰੀਕ ਬਰੀਕ ਕੱਟਿਆ ਹੋਇਆ ਆਪਾਂ ਨੇ ਇਹਦੇ ਵਿੱਚ ਪਿਆਜ਼ ਪਾ ਲੈਣਾ। ਹੁਣ ਅਸੀਂ ਇਹਦੇ ਵਿੱਚ ਦੋ ਕਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਤੁਸੀਂ ਜੇ ਬੱਚਿਆਂ ਲਈ ਬਣਾ ਰਹੇ ਹੋ ਤਾਂ ਮਿਰਚ ਘੱਟ ਕਰ ਸਕਦੇ ਹੋ। ਤੇ ਇਸ ਵਿੱਚ ਆਪਾਂ ਕਟਿਆ ਹੋਇਆ ਹਰਾ ਧਨੀਆ ਪਾ ਲਵਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਅਦਰਕ ਦਾ ਪੇਸਟ ਪਾਵਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਲਸਣ ਦਾ ਪੇਸਟ ਪਾ ਲਵਾਂਗੇ।
ਇਹ ਸਭ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਇੱਥੇ ਆਪਾਂ ਨੇ ਨਮਕ ਲੈ ਲਿਆ ਹੈ। ਨਮਕ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਪਾ ਲਵਾਂਗੇ। ਹੁਣ ਅਸੀਂ ਇਹ ਸਾਰੇ ਬੇਸਿਕ ਮਸਾਲੇ ਪਾ ਲਏ ਨੇ ਇਹਦੇ ਵਿੱਚ। ਹੁਣ ਅਸੀਂ ਇਹਨੂੰ ਹੱਥਾਂ ਨਾਲ ਮਿਕਸ ਕਰ ਲੈਣਾ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦੇਣਾ। ਇਹ pizza paratha ਤੁਸੀਂ ਬੱਚਿਆਂ ਦੇ ਸਕੂਲ ਟਿਫਨ ਵਿੱਚ ਵੀ ਪੈਕ ਕਰਕੇ ਦੇ ਸਕਦੇ ਹੋ। ਬੱਚਿਆਂ ਨੂੰ ਇਹ ਬਹੁਤ ਪਸੰਦ ਆਉਂਦਾ। ਇਸ ਤਰ੍ਹਾਂ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਅਸੀਂ ਇਹ ਸਟਫਿੰਗ pizza paratha ਵਿੱਚ ਭਰਨ ਲਈ ਤਿਆਰ ਕਰ ਲਈ ਹੈ। ਹੁਣ ਅਸੀਂ ਇੱਕ ਚਕਲਾ ਵੇਲਣ ਲੈ ਲੈਣਾ। ਆਟਾ ਅਸੀਂ ਪਹਿਲਾਂ ਹੀ ਗੁੰਨ ਕੇ ਰੱਖਿਆ ਹੋਇਆ ਸੀਗਾ। ਹੁਣ ਅਸੀਂ ਆਟੇ ਵਿੱਚੋਂ ਇੱਕ ਲੋਈ ਲੈ ਲਵਾਂਗੇ। ਇਸ ਲੋਈ ਨੂੰ ਅਸੀਂ ਵੇਲ ਲੈਣਾ। ਐਦਾਂ ਹੱਥਾਂ ਨਾਲ ਸੈੱਟ ਕਰਕੇ ਅਸੀਂ ਇਸ ਨੂੰ ਵੇਲ ਲੈਣਾ ਚੰਗੀ ਤਰੀਕੇ ਨਾਲ। ਇਸ ਤਰ੍ਹਾਂ ਅਸੀਂ ਦੋ ਅਲੱਗ-ਅਲੱਗ ਰੋਟੀਆਂ ਵੇਲ ਲੈਣੀਆਂ ਨੇ। ਦੋ ਰੋਟੀਆਂ ਅਸੀਂ ਵੇਲ ਲਈਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਦੇ ਉੱਤੇ ਜਿਹੜੀ ਅਸੀਂ ਸਟਫਿੰਗ ਤਿਆਰ ਕੀਤੀ ਸੀਗੀ ਉਹ ਧਰ ਦੇਵਾਂਗੇ। ਹਲਕੇ ਹਲਕੇ ਹੱਥਾਂ ਨਾਲ ਅਸੀਂ ਇਹਦੇ ਉੱਤੇ ਸਟਫਿੰਗ ਧਰ ਦੇਣੀ ਹੈ ਸੈੱਟ ਕਰਕੇ। ਸਟਫਿੰਗ ਅਸੀਂ ਭਰ ਭਰ ਕੇ ਪਾਈ ਹੈ ਇਹਦੇ ਵਿੱਚ ਤਾਂ ਕਿ pizza paratha ਖਾਣ ਵਿੱਚ ਟੇਸਟੀ ਲੱਗੇ। ਇਸ ਤਰੀਕੇ ਨਾਲ ਸਟਫਿੰਗ ਆਪਾਂ ਨੇ ਇਹਦੇ ਉੱਤੇ ਧਰ ਦਿੱਤੀ ਹੈ। ਹੁਣ ਅਸੀਂ ਜਿਹੜੀ ਦੂਜੀ ਰੋਟੀ ਵੇਲੀ ਸੀਗੀ ਇਹਦੇ ਉੱਤੇ ਅਸੀਂ ਜੋੜ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਇੱਕ ਦੂਜੇ ਨਾਲ ਇਹ ਰੋਟੀ ਜੋੜ ਦਿੱਤੀ ਹੈ। ਹੁਣ ਅਸੀਂ ਸਾਈਡਾਂ ਤੋਂ, ਕਿਨਾਰਿਆਂ ਤੋਂ ਇਹਨੂੰ ਬਿਲਕੁਲ ਚੰਗੇ ਤਰੀਕੇ ਨਾਲ ਬੰਦ ਕਰ ਦੇਵਾਂਗੇ ਤਾਂ ਕਿ ਆਪਣੀ ਸਟਫਿੰਗ ਬਾਹਰ ਨਾ ਨਿਕਲੇ। ਤੁਸੀਂ ਦੇਖ ਸਕਦੇ ਹੋ ਅਸੀਂ ਇਹ ਸੈੱਟ ਕਰ ਲਿਆ ਹੈ। ਹੁਣ ਅਸੀਂ ਇਹਦੇ ਉੱਤੇ ਸੁੱਕਾ ਆਟਾ ਲਗਾ ਕੇ ਇਹਨੂੰ ਹਲਕੇ ਹੱਥਾਂ ਨਾਲ ਵੇਲ ਲੈਣਾ।
ਇਸ ਤਰੀਕੇ ਨਾਲ ਅਸੀਂ ਇਹਨੂੰ ਵੇਲ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਪਰਫੈਕਟ ਪਰਾਂਠਾ ਅਸੀਂ ਵੇਲ ਲਿਆ ਹੈ। ਹੁਣ ਅਸੀਂ ਇਸ ਤਰ੍ਹਾਂ ਹੀ ਦੂਜਾ ਪਰਾਂਠਾ ਵੀ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਹੀ ਅਸੀਂ ਦੋ ਰੋਟੀਆਂ ਵੇਲ ਲਵਾਂਗੇ। ਇਸ ਤਰ੍ਹਾਂ ਜੀ ਅਸੀਂ ਇਹ ਵੀ ਰੋਟੀ ਵੇਲ ਲਈ ਹੈ। ਹੁਣ ਅਸੀਂ ਇਹਦੇ ਉੱਤੇ ਦਾਲ ਵਾਲੀ ਸਟਫਿੰਗ ਧਰ ਦੇਵਾਂਗੇ। ਚੰਗੀ ਤਰੀਕੇ ਨਾਲ ਅਸੀਂ ਇਹ ਸਟਫਿੰਗ ਇਹਦੇ ਉੱਤੇ ਫੈਲਾ ਦੇਣੀ ਹੈ। ਤੇ ਹੁਣ ਅਸੀਂ ਇਸ ਉੱਤੇ ਵੀ ਇੱਕ ਰੋਟੀ ਹੋਰ ਅਟੈਚ ਕਰਕੇ ਕਿਨਾਰਿਆਂ ਤੋਂ ਇਹਨੂੰ ਚੰਗੀ ਤਰੀਕੇ ਨਾਲ ਦਬਾ ਦੇਵਾਂਗੇ। ਇਸ ਪਰਾਂਠੇ ਨੂੰ ਵੀ ਅਸੀਂ ਸੁੱਕਾ ਆਟਾ ਲਗਾ ਕੇ ਹਲਕੇ ਹੱਥਾਂ ਨਾਲ ਵੇਲ ਲਵਾਂਗੇ। ਹੁਣ ਅਸੀਂ ਇਹ ਦੋਨੋਂ ਪਰਾਂਠੇ ਪਰਫੈਕਟ ਤਰੀਕੇ ਨਾਲ ਵੇਲ ਲਏ ਨੇ, ਕੋਈ ਵੀ ਸਟਫਿੰਗ ਬਾਹਰ ਨਹੀਂ ਨਿਕਲੀ। ਹੁਣ ਅਸੀਂ ਗੈਸ ਔਨ ਕਰਕੇ ਤਵਾ ਰੱਖ ਲੈਣਾ। ਤਵਾ ਜਦੋਂ ਗਰਮ ਹੋ ਜਾਊਗਾ, ਉਦੋਂ ਅਸੀਂ ਇਹ ਪਰਾਂਠਾ ਤਵੇ ਦੇ ਉੱਤੇ ਪਾ ਦੇਣਾ। ਹੁਣ ਅਸੀਂ ਪਰਾਂਠਾ ਤਵੇ ਦੇ ਉੱਤੇ ਪਾ ਦਿੱਤਾ ਹੈ। ਫਲੇਮ ਅਸੀਂ ਮੀਡੀਅਮ ਰੱਖਣਾ ਤਾਂ ਕਿ ਪਰਾਂਠਾ ਜਲੇ ਨਾ। ਪਰਾਂਠਾ ਜਦੋਂ ਇੱਕ ਸਾਈਡ ਤੋਂ ਸਿੱਕ ਜਾਊਗਾ, ਫਿਰ ਅਸੀਂ ਇਹਨੂੰ ਦੂਜੀ ਸਾਈਡ ਪਲਟ ਲੈਣਾ। ਹਲਕੇ ਹੱਥਾਂ ਨਾਲ ਅਸੀਂ ਇਹਨੂੰ ਪ੍ਰੈਸ ਕਰਨਾ। ਇੱਕ ਸਾਈਡ ਤੋਂ ਪਰਾਂਠਾ ਬਣ ਚੁੱਕਿਆ। ਹੁਣ ਅਸੀਂ ਇਹਦੇ ਉੱਤੇ ਦੇਸੀ ਘਿਓ ਲਗਾ ਦੇਵਾਂਗੇ। ਦੇਸੀ ਘਿਓ ਅਸੀਂ ਚੰਗੀ ਤਰੀਕੇ ਨਾਲ ਲਗਾ ਦੇਣਾ। ਸਾਈਡਾਂ ਤੇ ਵੀ ਅਸੀਂ ਚੰਗੀ ਤਰੀਕੇ ਨਾਲ ਲਗਾ ਦੇਵਾਂਗੇ ਤਾਂ ਕਿ ਆਪਣਾ ਪਰਾਂਠਾ ਬਿਲਕੁਲ ਵੀ ਕੱਚਾ ਨਾ ਰਵੇ। ਇਸ ਤਰੀਕੇ ਨਾਲ ਅਸੀਂ ਇਹ ਘਿਓ ਲਗਾ ਦਿੱਤਾ ਇਹਦੇ ਤੇ। ਹੁਣ ਅਸੀਂ ਇਹਨੂੰ ਦੂਜੀ ਸਾਈਡ ਪਲਟ ਲਵਾਂਗੇ। ਇਸ ਸਾਈਡ ਤੇ ਵੀ ਅਸੀਂ ਘਿਓ ਲਗਾ ਲਵਾਂਗੇ।
ਘਿਓ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰੀਕੇ ਨਾਲ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਰਫੈਕਟ ਕਲਰ ਸਾਡੇ ਪਰਾਂਠੇ ਦਾ ਆਇਆ ਹੈ। ਦੇਖਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਿਹਾ ਹੈ, ਪਰ ਜਦੋਂ ਤੁਸੀਂ ਇਹਨੂੰ ਖਾਓਗੇ ਤਾਂ ਉਸ ਤੋਂ ਵੀ ਜ਼ਿਆਦਾ ਟੇਸਟੀ ਲੱਗੂਗਾ ਇਹ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਬਹੁਤ ਹੀ ਪਰਫੈਕਟ ਆਪਣਾ paratha ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਸ ਤਰੀਕੇ ਨਾਲ ਹੀ ਹੋਰ ਪਰਾਂਠੇ ਵੀ ਬਣਾ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਦੂਜਾ paratha ਵੀ ਇਸ ਤਰੀਕੇ ਨਾਲ ਹੀ ਸੇਕ ਲਿਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਦੋਨੋਂ ਪਰਾਂਠੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਏ ਨੇ। ਹੁਣ ਅਸੀਂ ਇਹ pizza paratha ਬਣਾ ਲਿਆ ਹੈ। ਹੁਣ ਅਸੀਂ ਇਹਦੀ ਪੀਜ਼ੇ ਦੀ ਸ਼ੇਪ ਵਿੱਚ ਕਟਿੰਗ ਕਰ ਲਵਾਂਗੇ। ਇਸ ਨੂੰ ਅਸੀਂ ਪੀਜ਼ੇ ਦੀ ਸ਼ੇਪ ਵਿੱਚ ਕੱਟ ਲਿਆ ਹੈ। ਹੁਣ ਅਸੀਂ ਇਹਦੇ ਨਾਲ ਫਰੈਸ਼ ਕਰੀਮ ਲਵਾਂਗੇ ਤੇ ਇੱਕ ਕੱਪ ਚਾਹ ਦਾ ਲਵਾਂਗੇ। ਹੁਣ ਇਹ ਆਪਣਾ pizza paratha ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਇਹਦੀ ਆਪਾਂ ਕਟਿੰਗ ਕਰਕੇ ਇਹਨੂੰ pizza paratha ਬਣਾ ਲਿਆ ਹੈ। ਬੱਚਿਆਂ ਨੂੰ ਐਦਾਂ ਦੀ ਸਜਾਵਟ ਬਹੁਤ ਵਧੀਆ ਲੱਗਦੀ ਹੈ। ਤੁਸੀਂ ਇਸ ਤਰੀਕੇ ਨਾਲ ਇਹ ਬੱਚਿਆਂ ਨੂੰ ਸਕੂਲ ਟਿਫਨ ਵਿੱਚ ਵੀ ਦੇ ਸਕਦੇ ਹੋ। ਇਹ pizza paratha ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੈ ਅਤੇ ਪ੍ਰੋਟੀਨ ਨਾਲ ਭਰਪੂਰ ਹੈ। ਤੁਸੀਂ ਇਹ ਜ਼ਰੂਰ ਬਣਾ ਕੇ ਦੇਖੋ।